ਲਓ ਜੀ, ਬਲੌਗ ਵੀਰਪਾਲ ਕੌਰ, ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ ਆ। ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਲਓ ਜੀ, ਸੰਤਾਂ ਦੇ ਦਰਸ਼ਨ ਕਰੋ ਤੇ ਵੀਡੀਓ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦੀ ਪਹੁੰਚੂਗਾ। ਤੇ ਲਓ ਜੀ, ਅੱਜ ਆਪਾਂ ਵੀਡੀਓ ਲੈ ਕੇ ਆਏ ਆ ਤੁਹਾਡੇ ਲਈ, ਆਪਾਂ ਬਣਾ ਕੇ ਵੀ ਬਾਂਹ ਤਿਆਰ ਕੀਤੀ ਆ। ਮੈਂ ਕਿਹਾ ਮੈਂ ਆਪਣੀਆਂ ਭੈਣਾਂ ਨੂੰ ਦਿਖਾਵਾਂ ਤੇ ਇਹਦੀ ਤੁਹਾਨੂੰ ਮੈਂ ਲਵਾਈ ਚੜਾਈ ਬਾਰੇ ਦੱਸੂਗੀ ਤੇ ਇੱਥੋਂ ਜੋਟੇ ਕਿੰਨੇ ਪਾਉਣੇ, ਕਿੰਨੇ ਵਧਾਉਣੇ ਆ। ਹਰ ਵਾਰੀ ਆਪਾਂ ਕਿੰਨੇ ਕਿੰਨੇ ਵਧਾਉਂਦੇ ਵਧਾਉਂਦੇ ਆਪਾਂ ਇੱਥੋਂ ਤੱਕ ਵਧਾਉਣੇ ਆ। ਫਿਰ ਆਪਾਂ ਕਾਟ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਆਪਾਂ ਕਾਟ ਪਾਉਣੀ ਆ। ਬਣੀ ਰਹੋ ਵੀਡੀਓ ਦੇ ਨਾਲ। ਅੱਜ ਆਪਣੇ ਮੀਂਹ ਪਈ ਜਾਂਦਾ ਗਾ, ਟਾਈਮ ਹੋ ਗਿਆ ਸਵੇਰ ਸਾਢੇ ਨੌ ਦਾ। ਦੇਖੋ ਜੀ, ਬਾਹਰ ਮੀਂਹ ਪਈ ਜਾਂਦਾ ਸੀਗਾ। ਮੈਂ ਕਿਹਾ ਚਲੋ ਹਜੇ ਆਪਣਾ ਫਿਰ ਪੋਚਾ ਦਾ ਕੰਮ ਤਾਂ ਵੇਟਿੰਗ 'ਚ ਹੀ ਪੈ ਗਿਆ। ਮੈਂ ਕਿਹਾ ਚਲੋ ਓਨਾ ਚਿਰ ਆਪਾਂ ਬੈਠੇ ਵੀਡੀਓ ਬਣਾਉਣੀ ਆ। ਲਓ ਜੀ, ਦੇਖੋ। ਲਓ ਜੀ, ਪਹਿਲਾਂ ਤਾਂ ਆਪਾਂ ਤੁਹਾਨੂੰ ਡਿਜ਼ਾਈਨ ਦਿਖਾਉਣੇ ਆ। ਆਪਾਂ ਡਿਜ਼ਾਈਨ ਪਹਿਲਾਂ ਦਿਖਾਇਆ ਹੋਇਆ ਤੁਹਾਨੂੰ ਇਹ। ਦੇਖੋ ਜੀ, ਕਿੰਨਾ ਵਧੀਆ ਫਲੀਆਂ ਦਾ ਡਿਜ਼ਾਈਨ ਤਾਂ ਹੀ ਜਾਂਦਾ ਵਾ। ਇਹ ਤੁਹਾਨੂੰ ਮੈਂ ਪਾ ਕੇ ਦਿਖਾਇਆ ਹੋਇਆ ਡਿਜ਼ਾਈਨ। ਲਓ ਜੀ, ਲਓ ਜੀ, ਇਹ ਆਪਾਂ ਬਾਂਹ ਆਪਾਂ ਪੂਰੀ ਆਪਣੇ ਨਾਪ ਦੀ ਲੇਡੀਜ਼ ਦੀ ਬਾਂਹ ਆਪਾਂ ਤਿਆਰ ਕੀਤੀ ਆ। ਪੂਰੀ ਕੋਟੀ ਬਣ ਕੇ ਤਿਆਰ ਹੋ ਆਪਾਂ ਫੇਰ ਵੀ ਦਿਖਾਵਾਂਗੇ ਤੁਹਾਨੂੰ। ਦੇਖੋ ਜੀ, ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣਾ, ਵਧੀਆ ਵਿਊ ਆਉਂਦੇ, ਵਧੀਆ ਤੁਸੀਂ ਆਪਣੇ ਨਾਲ ਜੁੜੇ ਆ ਵੀਰਪਾਲ ਕੌਰ ਬਲੌਗ 'ਚ ਵੀ। ਲਓ ਜੀ, ਦੇਖੋ, ਇੱਥੇ ਆਪਾਂ ਪਾਏ ਆ ਤੇਈ ਜੋਟੇ। ਇੱਥੇ ਆਹ ਆਪਾਂ ਤੇਈ ਜੋਟੇ ਪਾਏ ਆ ਬਾਰਡਰ ਬਾਰਡਰ ਦੇ, ਇੱਥੋਂ ਤੇਈ ਜੋਟੇ ਪਾ ਲਏ। ਦੇਖੋ ਜੀ, ਫਿਰ ਆਪਾਂ ਇੱਥੋਂ ਵਧਾ ਲਈ ਇਹ ਨਹੀਂ ਇੰਨਾ ਬੁਣ ਲਿਆ ਆਪਾਂ ਤਿੰਨ ਇੰਚ ਦਾ, ਆਹ ਬੁਣ ਲਿਆ ਸੀ। ਇਹ ਆਪਾਂ ਬਾਰਡਰ ਬੁਣ ਕੇ ਬਾਂਹ ਦੀ ਮੂਹਰੀ ਦਾ, ਫਿਰ ਆਪਾਂ ਸੱਤ ਜੋਟੇ ਇੱਥੋਂ ਵਧਾ ਲਏ ਸਾਰੇ, ਇੱਥੋਂ ਤੋਂ ਸਾਰੀ ਸਿਲਾਈ ਸੱਤ ਜੋਟੇ ਵਧਾ ਲਏ। ਦੇਖੋ ਜੀ, ਬਾਂਹ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆ। ਸੱਤ ਜੋਟੇ ਆਪਾਂ ਇੱਥੋਂ ਵਧਾ ਲਏ, ਫਿਰ ਆਪਾਂ ਇੱਥੋਂ ਤੱਕ ਵਧਾਏ ਨਹੀਂ ਹੈਗੇ ਗੇ। ਤਿੰਨ ਉਂਗਲਾਂ ਆਪਾਂ ਆਪਾਂ ਤਿੰਨ ਕੁ ਉਂਗਲਾਂ ਤੱਕ ਆਪਾਂ ਵਧਾਏ ਨਹੀਂ ਹੈਗੇ ਗੇ। ਫਿਰ ਆਪਾਂ ਤੀਜੀ ਸਿਲਾਈ, ਤੀਜੀ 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 ਸਿਲਾਈ ਤੁਰੇ ਤੁਰੇ ਜਾਂਦੇ ਆਪਾਂ ਵਧਾਉਂਦੇ ਤੁਰੇ ਜਾਣਾ ਵਾ। ਦੇਖੋ ਜੀ, ਹਰ ਤੀਜੀ ਸਿਲਾਈ ਵਧਾਉਣਾ, ਚੌਥੀ ਵਧਾਓ, ਤੀਜੀ, ਚੌਥੀ, ਤੀਜੀ, ਇਸ ਤਰ੍ਹਾਂ ਵਧਾਉਂਦੇ ਜਾਓ ਤੁਸੀਂ।
ਦੇਖੋ ਜੀ, ਆਪਾਂ ਹਰ ਚੌਥੀ ਤੀਜੀ ਸਿਲਾਈ ਵਧਾਉਂਦੇ ਵਧਾਉਂਦੇ ਗਏ। ਇੱਥੋਂ ਤੁਹਾਨੂੰ ਪਤਾ ਵੀ ਆਪਣੇ ਥੋੜ੍ਹਾ ਮੋਢਾ ਹੁੰਦਾ ਵੀ ਇਹ ਆਪਾਂ ਨੂੰ ਹੁੰਦਾ ਵੀ ਟੈਟ ਨਾ ਹੋ ਜੇ ਮੋਢਾ। ਇੱਥੋਂ ਆਪਾਂ ਹਰ ਸਿਲਾਈ ਵਧਾਉਂਦੇ ਗਏ, ਇੱਥੋਂ ਆ ਕੇ ਨੇੜੇ ਨਾ ਆਪਾਂ ਹਰ ਸਿਲਾਈ ਵਧਾਉਂਦੇ ਗਏ। ਇੱਥੋਂ ਤੋਂ ਲੈ ਕੇ ਆਹ ਚੀਜ਼ ਤੱਕ ਆਪਾਂ ਸਾਢੇ ਉੱਨੀ ਇੰਚ ਦੀ ਬੁਣੀ ਹੈ। ਇੱਥੋਂ ਤੋਂ ਲੈ ਕੇ ਉੱਨੀ ਇੰਚ ਤੱਕ ਆਪਾਂ ਸਾਢੇ ਉੱਨੀ ਤੱਕ ਵਧਾਉਂਦੇ ਗਏ, ਆਹ ਚੀਜ਼ ਤੱਕ ਸਾਢੇ ਉੱਨੀ ਤੱਕ ਆਪਾਂ ਵਧਾਉਂਦੇ ਗਏ ਇੱਥੋਂ ਤੱਕ। ਇਹ ਹੈਗੀ ਬਾਂਹ ਦੀ ਲੰਬਾਈ ਇੱਥੋਂ ਤੋਂ ਲੈ ਕੇ ਬਾਈ ਇੰਚ ਦੀ। ਇਹ ਹੈਗੀ ਬਾਂਹ ਦੀ ਲੰਬਾਈ ਬਾਈ ਇੰਚ ਦੀ। ਸਾਢੇ ਉੱਨੀ ਤੋਂ ਲੈ ਕੇ ਆਪਾਂ ਇੱਥੇ ਸਾਢੇ ਉੱਨੀ ਕਰ ਲਿਆ। ਫਿਰ ਆਪਾਂ ਹਰ ਵਾਰੀ ਤਿੰਨ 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 ਕੁੰਡੇ, ਚਾਰ ਕੁੰਡੇ, ਪੰਜ ਕੁੰਡੇ ਹਰ ਵਾਰੀ ਆਪਾਂ ਕਟਾਈ ਪਾਉਂਦੇ ਗਏ। ਦੇਖੋ ਜੀ, ਜਿੱਦਾਂ ਆਪਣੇ ਕਮੀਜ਼ ਦੀ ਕਾਟ ਪਾਈ ਹੁੰਦੀ ਆਪਾਂ ਇਸ ਤਰ੍ਹਾਂ ਕਾਟ ਪਾਉਂਦੇ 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 ਇੱਥੋਂ ਤੱਕ ਫਿਰ ਜਿਹੜੇ ਆਪਣੇ ਪੰਦਰਾਂ ਜੋਟੇ ਬਚ ਗਏ ਇੰਨੇ, ਫਿਰ ਆਪਾਂ ਇਕੱਠੇ ਘਟਾ ਤੇ। ਦੇਖੋ, ਫਿਰ ਆਪਾਂ ਇਕੱਠੇ ਘਟਾ ਤੇ ਇਹ ਜੋਟੇ ਇੱਥੋਂ। ਹਰ ਵਾਰੀ ਤਿੰਨ ਜੋਟੇ, ਦੋ ਜੋਟੇ, ਤਿੰਨ, ਚਾਰ, ਤਿੰਨ, ਦੋ, ਚਾਰ, ਪੰਜ ਘਟਾਉਂਦੇ ਘਟਾਉਂਦੇ ਆਪਾਂ ਇੱਥੋਂ ਤੱਕ ਘਟਾਈ ਗਏ। ਬਹੁਤ ਵਧੀਆ ਸ਼ੇਪ ਬਣ ਕੇ ਤਿਆਰ ਹੁੰਦੀ ਆ। ਫਿਰ ਬਾਂਹ ਕੱਛ 'ਚ ਨਹੀਂ ਵੜਦੀ, ਇਹ ਕਾਟ ਦੇ ਨਾਲ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ। ਅਤੇ ਇੱਥੋਂ ਆਪਾਂ ਥੋੜ੍ਹਾ ਜਿਹਾ ਛੇਤੀ ਵਧਾਤਾ ਸੀਗਾ। ਦੇਖੋ ਜੀ, ਬਹੁਤ ਭੈਣਾਂ ਦੀ ਇਹ ਦਿੱਕਤ ਹੁੰਦੀ ਹੈ, ਕਈ ਭੈਣਾਂ ਤਾਂ ਕਹਿ ਦਿੰਦੀਆਂ ਜੀ ਸਾਤੋਂ ਆਹ ਚੀਜ਼ ਘੱਟ ਜਾਂਦੀ ਹੈ ਜਿਹੜੀ ਇੱਥੋਂ। ਇਹ ਆਪਾਂ ਪਾ ਕਰ ਲਏ ਸੀ ਪੰਜਾਹ ਜੋਟੇ, ਜੇ ਥੋੜ੍ਹਾ ਜਿਹਾ ਭਾਰਾ ਤੁਸੀਂ ਪਚਵੰਜਾ ਕਰ ਲਓ, ਬਵੰਜਾ ਕਰ ਲਓ, ਆਪਾਂ ਪੰਜਾਹ ਜੋਟੇ ਕਰ ਲਏ ਇੱਥੋਂ। ਕਈ ਭੈਣਾਂ ਕਹਿੰਦੀਆਂ ਜੀ ਅਸੀਂ ਖਿੱਚ ਕੇ ਲਾਉਣੀਆਂ, ਆਹ ਚੀਜ਼ ਸਾਥੋਂ ਘੱਟ ਜਾਂਦੀ ਆ। ਤੁਸੀਂ ਜੋਟੇ ਹਮੇਸ਼ਾ ਜੇ ਤੁਹਾਨੂੰ ਪਤਾ ਫੁੱਲ ਸਾਈਜ਼ ਆ ਪਚਵੰਜਾ ਜੋਟੇ ਪਾਓ, ਜੇ ਤੁਹਾਨੂੰ ਪਤਾ ਵੀ ਸਾਈਜ਼ ਘੱਟ ਆ ਪੰਜਾਹ ਪਾਓ, ਬਵੰਜਾ ਪਾਓ, ਫਿਰ ਪ੍ਰੋਪਰ ਸਹੀ ਆਊਗਾ ਨਾਪ। ਦੇਖੋ ਜੀ, ਹਰ ਵਾਰੀ ਘਟਾਉਂਦੇ ਘਟਾਉਂਦੇ ਆਪਾਂ ਇਸ ਤਰ੍ਹਾਂ ਕਿ ਦੇਖੋ ਜੀ, ਫਿਰ ਆਪਾਂ ਡਿਜ਼ਾਈਨ ਸ਼ੁਰੂ ਤੋਂ ਧਰ ਲਿਆ ਸੀ ਆਹ ਚੀਜ਼ ਤੋਂ, ਮੁੜ ਕੇ ਜਿਹੜੇ ਵਧੀ ਗਏ ਫਿਰ ਆਪਾਂ ਉਹ ਸਾਈਡ 'ਤੇ ਪੁੱਠੇ ਬੁਣੀ ਗਏ, ਸਾਰੇ ਪੁੱਠੇ ਪੁੱਠੇ ਕਰਤੇ ਆਪਾਂ। ਕਿਉਂਕਿ ਜੇ ਆਪਾਂ ਇਹ ਹੈਗੇ ਲਸਰਾਂ ਵਾਲੀ ਬੁਣਤੀ, ਜੇ ਫਿਰ ਆਪਾਂ ਲਸਰ ਇੱਥੋਂ ਧਰਦੇ ਹਾਂ ਫਿਰ ਲਸਰ ਭੈੜੀ ਲੱਗਣੀ ਸੀਗੀ। ਜੇ ਆਪਾਂ ਲਸਰ ਇੱਥੋਂ ਧਰਦੇ ਸੀਗੇ ਤਾਂ ਆਪਾਂ ਸਾਰੀਆਂ ਲਸਰਾਂ ਕੇਰਾਂ ਇੱਥੋਂ ਧਰ ਕੇ ਸ਼ੁਰੂ ਕਰ ਲਈਆਂ, ਬਾਕੀ ਜਿਹੜੇ ਵਧੀ ਗਏ ਇੱਥੋਂ ਇੱਥੋਂ ਆਪਾਂ ਵਧਾਈ ਗਏ। ਦੇਖੋ ਜੀ, ਲਓ ਜੀ, ਆਪਾਂ ਤੁਹਾਨੂੰ ਦੱਸਿਆ ਵੀ ਬਾਂਹ ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਤਿਆਰ ਕਰੋ। ਇਹ ਕੋਟੀ ਦੀ ਬਾਂਹ ਹੈਗੀ ਆ। ਕੇਰਾਂ ਛੇ ਜੋਟੇ ਤੁਸੀਂ ਇੱਥੋਂ ਵਧਾ ਕੇ ਸੱਤ ਵਧਾ ਲਓ, ਫਿਰ ਚੌਥੀ ਪੰਜਵੀਂ ਸਿਲਾਈ, ਤੀਜੀ, ਚੌਥੀ, ਪੰਜਵੀਂ ਸਿਲਾਈ ਵਧਾਉਂਦੇ ਵਧਾਉਂਦੇ ਤੁਸੀਂ ਇੱਥੇ ਤੱਕ ਜਾਣਾ। ਉੱਨੀ ਇੰਚ 'ਤੇ ਪਾ ਲਓ, ਸਾਢੇ ਉੱਨੀ 'ਤੇ ਪਾ ਲਓ, ਪੰਜਾਹ ਕਰ ਲਓ, ਪਚਵੰਜਾ ਕਰ ਲਓ।
ਫਿਰ ਤੁਸੀਂ ਇੱਥੇ ਘਟਾਉਂਦੇ ਘਟਾਉਂਦੇ ਤੁਸੀਂ ਇਸ ਤਰ੍ਹਾਂ ਤੁਸੀਂ ਜਾਓ। ਲਓ ਜੀ, ਅੱਜ ਆਪਾਂ ਨੂੰ ਪਤਾ ਨਹੀਂ ਯਾਰ ਛਿੱਕਾਂ ਜਿਹੀਆਂ ਲੱਗ ਗਈਆਂ, ਜ਼ੁਕਾਮ ਜਿਹੇ ਵਾਂਗੂ ਹੋ ਗਿਆ। ਅਤੇ ਮੈਂ ਕਿਹਾ ਕਈ ਦਿਨ ਹੀ ਹੋ ਗਏ ਸੀ, ਕਾਫੀ ਦਿਨ ਹੋ ਗਏ ਸੀ ਵੀਡੀਓ ਨਹੀਂ ਸੀ ਆਪਾਂ ਤੋਂ ਪਾਈ ਗਈ। ਅਤੇ ਮੈਂ ਕਿਹਾ ਚਲੋ ਆਪਾਂ ਅੱਜ ਬਾਂਹ ਵੀ ਆਪਾਂ ਹੁਣੀ ਤਿਆਰ ਕੀਤੀ ਸੀ। ਅੱਜ ਆਪਾਂ ਵੀ ਮੀਂਹ ਦਾ ਲਾਹਾ ਜਿਹਾ ਲੈ ਲਿਆ। ਮੈਂ ਕਿਹਾ ਚਲੋ ਮੀਂਹ ਪੈਂਦਾ, ਬਾਹਰ ਵੀ ਕੰਮ ਤਾਂ ਕੋਈ ਹੈ ਨਹੀਂ, ਅੰਦਰ ਦਾ ਹੀ ਕੰਮ ਸੀ ਰੋਟੀ ਪਾਣੀ ਦਾ, ਉਹ ਆਪਾਂ ਤਿਆਰ ਕਰ ਲਿਆ ਸੀਗਾ। ਅਤੇ ਮੈਂ ਨਾਲੇ ਬਾਂਹ ਪੂਰੀ ਕਰ ਲਈ, ਨਾਲੇ ਮੈਂ ਕਿਹਾ ਭੈਣਾਂ ਨੂੰ ਦਿਖਾਵਾਂ। ਕੋਈ ਨਹੀਂ, ਤਾਂ ਮੈਂ ਫੇਰ ਬਾਂਹ ਕੀਤੀ ਬਣਾਈ ਅਤੇ ਤੁਹਾਨੂੰ ਫੇਰ ਵੀ ਦਿਖਾਉਂਗੀ, ਕਿਉਂਕਿ ਅੱਜ ਤਾਂ ਮੇਰੇ ਜ਼ੁਕਾਮ ਜਿਹੇ ਦੇ ਨਾਲ ਨਾ ਲਗਾਤਾਰ ਛਿੱਕਾਂ ਜਿਹੀਆਂ ਆਈਆਂ, ਉਹਦੇ ਨਾਲ ਹੋ ਗਿਆ, ਤਾਂ ਮੈਂ ਮੈਡੀਸਨ ਲੈ ਲਈ। ਅਤੇ ਪਰ ਮੈਥੋਂ ਹੀ ਪ੍ਰੋਪਰ ਸਹੀ ਦੱਸਿਆ ਨਹੀਂ ਗਿਆ ਗਾ, ਅਤੇ ਪਰ ਜਿੰਨੀ ਕੁ ਤੁਹਾਨੂੰ ਸਮਝ ਆਈ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ। ਅਤੇ ਆਪਾਂ ਫੇਰ ਕੋਈ ਗੱਲ ਨਹੀਂ, ਵੀਡੀਓ ਆਪਾਂ ਫੇਰ ਬਣਾ ਦਾਂਗੇ, ਇਹ ਨਹੀਂ ਕੋਈ ਗੱਲ ਹੈਗੀ। ਤੁਹਾਡਾ ਪਿਆਰ ਬਹੁਤ ਮਿਲਦਾ ਆਪਾਂ ਨੂੰ। ਆਹ ਦੇਖੋ ਜੀ, ਲਓ ਇਸ ਤਰ੍ਹਾਂ ਬਾਂਹ ਬਣ ਕੇ ਤਿਆਰ ਹੋ ਗਈ। ਡਿਜ਼ਾਈਨ ਵੀ ਬਹੁਤ ਸੋਹਣਾ ਅਤੇ ਹੈ ਵੀ ਸਕਿਨ ਗੋਲਡਨ ਜਿਹੇ ਕਲਰ 'ਤੇ ਬਹੁਤ ਵਧੀਆ ਉੱਭਰ ਕੇ ਬਹੁਤ ਵਧੀਆ ਹੁੰਦਾ। ਲਓ ਜੀ, ਤੁਸੀਂ ਵੀ ਜੇ ਕੋਈ ਜਾਕਟ, ਕੋਟੀ, ਬਲੌਜ ਵਗੈਰਾ ਬਣਾਉਣਾ ਚਾਹੋ ਅਤੇ ਤੁਹਾਨੂੰ ਪਤਾ ਸੰਪਰਕ ਨੰਬਰ ਆਪਣਾ ਹੁੰਦਾ ਵਾ, ਆਰਡਰ ਤੁਸੀਂ ਆਪਦਾ ਬੁੱਕ ਕਰਵਾ ਸਕਦੇ ਆ। ਅਤੇ ਨੰਬਰ ਆਪਾਂ ਸਕਰੀਨ ਦੇ ਉੱਪਰ ਹੁੰਦਾ। ਲਓ ਜੀ, ਇਹ ਆਪਣੀ ਚਾਦਰ ਹੈਗੀ ਮੋਰਨਿੰਗ ਵਾਲੀ, ਆਪਾਂ ਤੁਹਾਨੂੰ ਇਹ ਵੀ ਕਿਸੇ ਦਿਨ ਦਿਖਾਵਾਂਗੇ ਚਾਦਰਾਂ ਵੀ। ਇਹ ਆਪਾਂ ਪੇਂਟ ਆਪਾਂ ਕੀਤੀ ਹੋਈ ਆ, ਕਾਫੀ ਸਾਲ ਹੋ ਗਏ ਕੀਤੀ ਨੂੰ ਪੇਂਟ ਨੂੰ। ਚਲੋ ਜੀ, ਠੀਕ ਆ, ਆਪਾਂ ਫੇਰ ਮਿਲਦੇ ਆ ਕਿਸੇ ਨਵੀਂ ਵੀਡੀਓ, ਕਿਸੇ ਨਵੇਂ ਡਿਜ਼ਾਈਨ ਦੇ ਨਾਲ ਤੁਹਾਡੇ ਨਾਲ।